ਛੱਤ ਉੱਪਰ ਆਪਾਂ ਟੈਂਕੀਆਂ ਰੱਖੀਆਂ ਹੁੰਦੀਆਂ, ਕਿੱਡੀ ਮਾੜੀ ਹਾਲਤ ਆ, ਢੱਕਣ ਟੁੱਟ ਚੁੱਕਾ, ਵਿੱਚ ਡਿੱਗਾ ਵਾ, ਪਾਣੀ ਗੰਦਾ ਹੋ ਚੁੱਕਾ ਵਾ, ਵਿੱਚ ਮੱਖੀ ਮੱਛਰ ਪਏ ਆ, ਟਹਿਣਿਆਂ ਨੇ ਜਾਲੇ ਲਾਏ ਆ ਗੋਡੇ ਗੋਡੇ, 'ਚ ਮੱਛਰ ਵੀ ਬਣ ਸਕਦਾ, ਮੱਛਰ ਦਾ ਲਾਰਵਾ, ਡੇਂਗੂ ਦਾ ਲਾਰਵਾ ਪੈਦਾ ਹੋ ਸਕਦਾ ਵਾ। ਕਿੱਥੇ ਆਪਾਂ ਜਾਵਾਂਗੇ, ਕਿੱਥੋਂ ਭੱਜਾਂਗੇ? ਆਪਾਂ ਛੱਤਾਂ 'ਤੇ ਪਈਆਂ ਟੈਂਕੀਆਂ ਵੱਲ ਜ਼ਰੂਰ ਝਾਤੀ ਮਾਰਨੀ ਚਾਹੀਦੀ ਟਾਈਮ ਟਾਈਮ ਮੁਤਾਬਕ। ਇਹ ਸਫਾਈ ਵੀ ਹੋਣੀ ਬਹੁਤ ਜ਼ਰੂਰੀ ਆ। ਆਪਾਂ ਕਿਸੇ ਦਾ ਦੋਸ਼ ਕੱਢਾਂਗੇ, ਦੋਸ਼ ਤੇ ਆਪਣਾ ਵੀ ਆ, ਸਫਾਈ ਨਹੀਂ ਕਰ ਰਹੇ, ਚੈੱਕ ਨਹੀਂ ਕਰ ਰਹੇ। ਦੂਜਾ ਦੋਸ਼ ਫੈਕਟਰੀਆਂ ਦਾ ਵਾ, ਕਾਗਜ਼ 'ਤੇ ਗਰੰਟੀ ਵਾਰੰਟੀ ਲਿਖਾ ਲੈਂਦੇ ਆ, ਪਰ ਏਡੀਆਂ ਮਾੜੀਆਂ ਰਬੜਾਂ ਦੁਬਾਰਾ ਦੁਬਾਰਾ ਕਰਕੇ ਗਰਮ ਕਰ ਕਰ ਬਣਾ ਦਿੰਦੇ ਆ ਵੀ ਢੱਕਣ ਟੁੱਟ ਚੁੱਕੇ ਆ, ਗਲ ਚੁੱਕੇ। ਆਮ ਹੀ ਟੈਂਕੀਆਂ ਦਾ ਹਾਲਤ ਇਹ ਆ। ਜਦੋਂ ਮੈਂ ਪਿੰਡਾਂ 'ਚ ਜਾਂਦਾ, ਮੇਰਾ ਸਿਹਤ ਮਹਿਕਮਾ ਵਾ, ਮੈਂ ਵੇਖਦਾ ਵਾਂ ਵੀ ਕਿੱਥੋਂ ਬਿਮਾਰੀ ਕਿੱਥੋਂ ਫੈਲ ਰਹੀ ਆ। ਗੰਦਾ ਪਾਣੀ ਪੀਂਦੇ ਆ, ਪੇਟ ਦੀਆਂ ਬਿਮਾਰੀਆਂ ਦਾ ਵੀ ਆਪਾਂ ਨੂੰ ਲੱਗ ਜਾਂਦੀਆਂ ਵਾ। ਇਹ ਵੇਖੋ ਕਸੂਰ ਕਿਹਦਾ ਵਾ, ਆਪਣਾ ਵੀ ਆ ਤੇ ਫੈਕਟਰੀਆਂ ਦਾ ਵੀ ਆ, ਜਿਹੜੀਆਂ ਗੰਦੀਆਂ ਚੀਜ਼ਾਂ, ਗੰਦੀਆਂ ਰਬੜਾਂ ਦੁਬਾਰਾ ਬਣਾ ਰਹੀਆਂ, ਟੁੱਟ ਜਾਂਦੀਆਂ ਵਾ। ਕਿੱਡੀ ਮਾੜੀ ਹਾਲਤ ਆ ਵੇਖੋ, ਵਿੱਚ ਮੱਛਰ ਬਣ ਰਿਹਾ, ਡੇਂਗੂ, ਗੰਦਾ ਪਾਣੀ ਪੀ ਰਹੇ ਆ, ਇਹ ਪੇਟ ਦੀਆਂ ਬਿਮਾਰੀਆਂ ਬਣ ਜਾਂਦੀਆਂ। ਆਪ ਦੀ ਜਾਣਕਾਰੀ ਹਿੱਤ ਆ ਜੀ ਇਹ।